ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਕੱਤਰ ਸਾਹਿਬ ਨੇ ਦੱਸ ਹੀ ਦਿੱਤਾ ਸਰਦਾਰ ਮਹਿੰਦਰ ਸਿੰਘ ਹੋਣਾਂ ਦੀ ਬਾਬਤ। ਇਹਨਾਂ ਨੇ ਬੜਾ ਲੰਮਾ ਸਮਾਂ ਸੇਵਾ ਕੀਤੀ ਹੈ। ਮੈਂ ਸਮਝਦਾ ਵੀ ਭਾਗਾਂ ਵਾਲਾ ਹੈ। ਇਹ ਤੇ ਕਸ਼ਟ ਵੀ ਬਹੁਤ ਆਏ, ਪਰ ਸਿਰੜ ਦੇ ਨਾਲ ਆਪਣਾ ਜਿਹੜਾ ਸਮਾਂ ਲੰਘਾਇਆ। ਇਸ ਕਰਕੇ ਵੀਰੋ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜੋ ਮਰਜ਼ੀ ਹੋਵੇ, ਜਿਸ ਤਰ੍ਹਾਂ ਇਹਨੂੰ ਲੰਮਾ ਸਮਾਂ ਮੇਰੀ ਤੇ ਮਹਿੰਦਰ ਸਿੰਘ ਦੀ ਜਿਹੜੀ ਦੋਸਤੀ ਬਣਾਈ ਸਰਦਾਰ ਸੁਖਬੀਰ ਸਿੰਘ ਨੇ ਬਣਾਈ। ਇੱਕ ਸਮਾਂ ਆਇਆ ਸੀ, ਸਾਨੂੰ ਪ੍ਰਧਾਨ ਸਾਹਿਬ ਨੇ ਹੁਕਮ ਸੀ ਕਿ ਇਹਦਾ ਸੁਭਾਅ ਬਹੁਤ ਗਰਮ ਸੀ। ਤੇ ਸਾਡੀ ਕਮੇਟੀ ਬਣੀ ਸੀ ਤੇ ਕਹਿੰਦੇ ਇਹ ਮੁਲਾਜ਼ਮ ਨਾ ਵਿਹਲੇ ਕਰ। ਤੇ ਮੈਨੂੰ ਸਰਦਾਰ ਸੁਖਬੀਰ ਸਿੰਘ, ਰਣਜੀਤ ਸਿੰਘ ਤੇ ਹੋਰ ਸਾਥੀ ਸੀਗੇ, ਇਹਦੀ ਬਾਬਤ ਇਹਨਾਂ ਨੇ ਮੈਨੂੰ ਦੱਸਿਆ ਜਦੋਂ, ਤੇ ਮੈਨੂੰ ਵੀ ਇਉਂ ਲੱਗਦਾ ਹੁੰਦਾ ਸੀ, ਕਿਉਂ ਕਈ ਕੇਸਾਂ ਦੇ ਵਿੱਚ ਇਹਦਾ ਨਾਂ ਨੂੰ ਚੱਲਦਾ ਰਹਿੰਦਾ ਸੀ, ਤੇ ਮੈਨੂੰ ਵੀ ਇਉਂ ਲੱਗਦਾ ਸੀ ਵੀ ਯਾਰ ਬੰਦਾ ਮਾੜਾ ਹੈ, ਵੀ ਇੰਨਾ ਗਰਮ ਚੱਲਦਾ ਹੈ। ਪਰ ਜਦੋਂ ਇਹਨਾਂ ਨੇ ਦੱਸਿਆ ਵੀ ਦਿਲ ਦਾ ਬੜਾ ਸਾਫ਼ ਹੈ ਤੇ ਵਧੀਆ ਬੰਦਾ, ਮਿਹਨਤੀ ਬੰਦਾ, ਤੇ ਫਿਰ ਸਾਡੀ ਉੱਥੋਂ ਵਿਹਲੇ ਕਰਨ ਵਾਲਾ ਤਾਂ ਭੁੱਲ ਗਏ ਸੀ। ਫਿਰ ਸਾਡੀ ਦੋਸਤੀ ਪੈ ਗਈ ਹੈ, ਮੈਂ ਮਦਦ ਕੀਤੀ ਹੈ। ਪ੍ਰਧਾਨ ਸਾਹਿਬ ਨੂੰ ਮੈਂ ਕਿਹਾ ਵੀ ਨਹੀਂ, ਪ੍ਰਧਾਨ ਸਾਹਿਬ ਨੇ ਸਾਨੂੰ ਕਿਹਾ ਸੀ 20-25 ਬੰਦੇ ਸੀਗੇ ਵਿਹਲੇ ਕਰਨੇ, ਪਰ ਅਸੀਂ ਮੁੜ ਕੇ ਸਾਰਿਆਂ ਨੇ, ਮੀਟਿੰਗ ਵਾਲੇ ਸਾਥੀਆਂ ਨੇ ਸਾਰਿਆਂ ਨੇ ਰਾਏ ਬਣਾ ਲਈ ਵੀ ਯਾਰ ਥੋੜ੍ਹਾ ਥੋੜ੍ਹਾ ਜੁਰਮਾਨਾ ਕਰਕੇ ਛੱਡ ਦਈਏ। ਉਸ ਤੋਂ ਬਾਅਦ ਅੱਜ ਤੱਕ ਸਾਡੀ ਭਰਾਵਾਂ ਨਾਲ ਵੱਧ ਪਿਆਰ ਹੈ, ਕਿਉਂਕਿ ਮੈਂ ਸੁਭਾਅ ਤੋਂ ਜਾਣੂ ਹੋ ਗਿਆ। ਸੁਭਾਅ ਹੀ ਹੁੰਦਾ ਹੈ, ਕੋਈ ਬੰਦਾ ਬਦਲ ਸਕਦਾ, ਕੋਈ ਨਹੀਂ ਬਦਲ ਸਕਦਾ। ਇਸ ਕਰਕੇ ਮੈਂ ਸਾਰੇ ਹੀ ਭਰਾਵਾਂ ਨੂੰ ਬੇਨਤੀ ਕਰੂੰਗਾ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਬਹੁਤ ਕਈ ਸਖਤ ਫੈਸਲੇ ਵੀ ਲੈਣੇ ਪੈਂਦੇ ਆ, ਪਰ ਸਿਰੜ ਨਾਲ ਨਿਭਾਉਣੀ ਚਾਹੀਦੀ ਹੈ ਤੇ ਇੱਕ ਆਪਣੇ ਘਰ ਵਾਂਗੂ ਸ਼੍ਰੋਮਣੀ ਕਮੇਟੀ ਨੂੰ ਸਮਝ ਕੇ ਤੇ ਸ਼੍ਰੋਮਣੀ ਕਮੇਟੀ ਦਾ ਜਿਹੜਾ ਨੁਕਸਾਨ ਹੋਣ ਤੋਂ, ਬਦਨਾਮੀ ਹੋਣ ਤੋਂ ਬਚਣਾ ਚਾਹੀਦਾ। ਇਸ ਕਰਕੇ ਵੀਰੋ, ਮੈਂ ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਰਦਾਰ ਮਹਿੰਦਰ ਸਿੰਘ ਦਾ ਬਹੁਤ ਵਧੀਆ ਤਰੀਕੇ ਨਾਲ ਸਾਥ ਦੇ ਕੇ ਇਹਨਾਂ ਦਾ ਲੰਮਾ ਸਮਾਂ ਆਪਣੇ ਭਰਾਵਾਂ ਵਾਂਗੂ ਨਿਭਾਇਆ। ਇਸ ਕਰਕੇ ਮੈਂ ਸਰਦਾਰ ਸੁਖਬੀਰ ਸਿੰਘ ਹੋਣਾਂ ਦਾ ਖਾਸ ਕਰਕੇ, ਜਿਨ੍ਹਾਂ ਨੇ ਇੰਨੇ ਵਧੀਆ ਬੰਦੇ ਦੇ ਨਾਲ ਮੇਰੀ ਦੋਸਤੀ ਬਣਵਾਈ, ਮੈਂ ਇਹਨਾਂ ਦਾ ਵੀ ਖਾਸ ਕਰਕੇ ਧੰਨਵਾਦ ਕਰਦਾ ਤੇ ਸਰਦਾਰ ਮਹਿੰਦਰ ਸਿੰਘ ਨੂੰ ਵੀ ਵਧਾਈ ਦਿੰਦਾ, ਕਿਉਂਕਿ ਲੰਮਾ ਸਮਾਂ ਨਿਭਾ ਕੇ ਫਿਰ ਵੀ ਆਪਣੇ ਘਰ ਨੂੰ ਵਧੀਆ ਤਰੀਕੇ ਨਾਲ ਜਾ ਰਹੇ ਆ। ਇਸ ਕਰਕੇ ਮੈਂ ਤੁਹਾਡੇ ਸਾਰੀ ਸੰਗਤ ਵੱਲੋਂ ਸਰਦਾਰ ਮਹਿੰਦਰ ਸਿੰਘ ਨੂੰ ਵਧਾਈ ਦਿੰਦਾ ਤੇ ਆਪਣੇ ਵੱਲੋਂ ਆਪਣੇ ਪ੍ਰਤਾਪ ਸਿੰਘ ਜੀ ਦਾ, ਸਰਦਾਰ ਸਤਬੀਰ ਸਿੰਘ ਹੋਣਾਂ ਦਾ, ਸਾਰੀ ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਰੇ ਸਮੂਹ ਮੁਲਾਜ਼ਮ ਸਾਹਿਬਾਨ, ਇੰਚਾਰਜ ਸਾਹਿਬ, ਮੈਂਬਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਦੀ 38 ਸਾਲ ਦੀ ਸਰਵਿਸ ਹੈ। 38 ਸਾਲ ਦੀ ਸਰਵਿਸ ਦੇ ਵਿੱਚ ਜ਼ਿਆਦਾ ਸਮਾਂ ਜਿਹੜਾ ਉਹ ਸੰਘਰਸ਼ ਨਾਲ ਕੱਢਿਆ। 38 ਸਾਲ ਦਾ ਲੇਖਾ ਜੋਖਾ 2 ਮਿੰਟਾਂ 'ਚ ਕਰਨਾ ਬਹੁਤ ਔਖੀ ਗੱਲ ਹੁੰਦੀ ਹੈ। ਕੁਝ ਜਾਤੀਵਾਦ ਕਰਕੇ, ਕੁਝ ਨਿੱਜ ਪ੍ਰਸਤੀ ਕਰਕੇ, ਕੁਝ ਸਖਤ ਫੈਸਲਿਆਂ ਕਰਕੇ ਕਾਫੀ ਕੁਝ ਆਪਣੇ ਪਿੰਡੇ ਤੇ ਹੰਢਾਇਆ। ਲਗਭਗ 38 ਸਾਲ ਦੀ ਸਰਵਿਸ ਦੇ ਵਿੱਚੋਂ ਅੱਧੀ ਸਰਵਿਸ ਸ਼੍ਰੋਮਣੀ ਕਮੇਟੀ ਨੂੰ ਡੋਨੇਟ ਹੋ ਗਈ, ਅੱਧੇ ਤੋਂ ਵੱਧ ਤਰੱਕੀਆਂ ਸ਼੍ਰੋਮਣੀ ਕਮੇਟੀ ਨੂੰ ਡੋਨੇਟ ਹੋ ਗਈਆਂ। ਪਰ ਮੈਂ ਸਿਦਕ ਨਹੀਂ ਹਾਰਿਆ, ਅਡੋਲ ਰਿਹਾ, ਸੰਘਰਸ਼ ਲੜਿਆ। ਜਿਸ ਗੱਲ ਦੀ ਉਮੀਦ ਨਹੀਂ ਸੀ, ਮੈਨੂੰ ਇਸ ਗੱਲ ਦੀ ਕਤੀ ਉਮੀਦ ਨਹੀਂ ਸੀ ਕਿ ਮੈਂ ਸ਼੍ਰੋਮਣੀ ਕਮੇਟੀ ਦੀ ਸਰਵਿਸ ਪੂਰੀ ਕਰੂੰਗਾ, ਕਿਉਂਕਿ ਪੰਗੇ ਬਾਹਲੇ ਸੀ, ਪੰਗਿਆਂ ਹੱਥਾਂ ਵੀ ਬਾਹਲਾ ਸੀ ਤੇ ਲੜਾਈ ਵੀ ਉੱਚਿਆਂ ਨਾਲ ਸੀ। ਤੇ ਪਰ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ, ਜਿਸ ਗੱਲ ਦੀ ਤੁਹਾਨੂੰ ਉਮੀਦ ਨਾ ਹੋਵੇ, ਉਹ ਗੱਲ, ਉਹ ਉਮੀਦ ਤੁਹਾਡੀ ਪੂਰੀ ਹੋ ਜੇ, ਉਹ ਤੁਹਾਡੀ ਇੱਛਾ ਪੂਰੀ ਹੋ ਜੇ, ਇਸ ਤੋਂ ਵੱਡੀ ਖੁਸ਼ੀ ਤੁਹਾਨੂੰ ਹੋਰ ਕੋਈ ਨਹੀਂ ਹੋ ਸਕਦੀ। ਮੈਂ ਇਸ ਗੱਲ ਲਈ ਸਰਦਾਰ ਕੇਵਲ ਸਿੰਘ ਜੀ ਬਾਦਲ ਦਾ, ਜਿਨ੍ਹਾਂ ਨਾਲ ਮੇਰੀ ਜਾਣ ਪਛਾਣ 2012 ਤੋਂ ਪਈ ਹੈ, 13 ਸਾਲ ਹੋ ਗਏ। 13 ਸਾਲ ਤੋਂ ਅਸੀਂ ਕਦਮ ਦਰ ਕਦਮ, ਕਦਮ 'ਚ ਕਦਮ ਮਿਲਾ ਕੇ, ਇਹਨਾਂ ਨੇ ਕਦੇ ਮੈਨੂੰ ਇਹ ਅਹਿਸਾਸ ਹੀ ਨਹੀਂ ਹੋਣ ਦਿੱਤਾ ਕਿ ਮੈਂ ਮੁਲਾਜ਼ਮ। ਭਰਾਵਾਂ ਤੋਂ ਵੀ ਵੱਧ, ਆਪਣੇ ਪਰਿਵਾਰ ਤੋਂ ਵੀ ਵੱਧ, ਆਪਣੇ ਬੱਚਿਆਂ ਤੋਂ ਵੀ ਵੱਧ ਮੈਨੂੰ ਸਰਦਾਰ ਕੇਵਲ ਸਿੰਘ ਪਿਆਰ ਮਿਲਿਆ। ਇਹ ਇੱਕ ਦੇਣ ਹੁੰਦੀ ਹੈ, ਇੱਕ ਕਰਜ਼ ਹੈ ਇਹਨਾਂ ਦਾ, ਜਿਹਨੂੰ ਮੈਂ ਹਮੇਸ਼ਾ ਯਾਦ ਰੱਖੂੰਗਾ। ਮੈਂ ਇੱਕ ਐਸਾ ਇਨਸਾਨ ਹਾਂ, ਮੈਂ ਨਾ ਦੁਸ਼ਮਣੀ ਭੁੱਲਦਾ, ਨਾ ਮੈਂ ਮਿੱਤਰਤਾ ਭੁੱਲਦਾ। ਦੁਸ਼ਮਣ ਨੂੰ ਵੀ ਯਾਦ ਰੱਖ ਤੇ ਮਿੱਤਰ ਨੂੰ ਵੀ ਯਾਦ ਰੱਖ। ਇਸੇ ਗੱਲ ਦੀ ਮੈਂ ਜਿਹੜੀ ਆ ਉਹ ਸਜ਼ਾ ਵੀ ਭੁਗਤੀ ਆ, ਇਸੇ ਗੱਲ ਨੇ ਮੇਰਾ ਕੱਦ ਵੀ ਉੱਚਾ ਕੀਤਾ, ਮੈਨੂੰ ਸੰਘਰਸ਼ ਕਰਨ ਦਾ ਬਲ ਵੀ ਬਖਸ਼ਿਆ। ਤੇ ਮੈਂ ਇਹ ਕਹਿਣਾ, ਮੈਂ ਕਦੀ ਵੀ ਸੰਸਥਾ ਦੇ ਹਿੱਤ ਤੋਂ ਪਰੇ ਜਾ ਕੇ ਗੱਲ ਨਹੀਂ ਕੀਤੀ। ਇਸ ਸੰਸਥਾ ਲਈ ਚਾਹੇ ਮੈਨੂੰ ਨੁਕਸਾਨ ਵੀ ਉਠਾਉਣਾ ਪਿਆ, ਕਬਜ਼ਿਆਂ 'ਚ ਵੀ ਗਿਆ, ਬਿਨਾਂ ਉਸ ਤੋਂ ਆਪਣੇ ਆਪ ਤੋਂ ਬੇਵਾਰਾ ਹੋ ਕੇ ਵੀ ਕੰਮ ਕੀਤੇ। ਕਿਸੇ ਮੈਂਬਰ ਦੀ, ਬਹੁਤੇ ਮੈਂਬਰਾਂ ਦੀ ਵੀ ਪਰਵਾਹ ਨਹੀਂ ਕੀਤੀ, ਮੈਂਬਰਾਂ ਦੀ ਪਰਵਾਹ ਤੋਂ ਬਿਨਾਂ ਵੀ ਕੰਮ ਕੀਤੇ। ਜੇ ਪਰਵਾਹ ਕਰਦੇ ਤਾਂ ਸ਼ਾਇਦ ਉਹ ਕਾਰਜ ਨਾ ਪੂਰੇ ਹੁੰਦੇ। ਸਰਦਾਰ ਨਿਰਭੈ ਸਿੰਘ ਬੈਠੇ ਨੇ। 12 ਚ ਮੈਂ ਡੇਰਾ ਗੁਰਦੁਆਰਾ ਸਾਹਿਬ ਗਿਆ ਸੀ, 57 ਲੱਖ ਦਾ ਬਜਟ ਸੀ, 2000 ਨੂੰ ਕਿੱਲਾ ਜ਼ਮੀਨ ਸੀ, ਐਡੇ ਐਡੇ ਸੱਪ ਉੱਥੇ ਤੁਰੇ ਫਿਰਦੇ ਹੁੰਦੇ ਸੀ। ਅੱਜ 2 ਕਰੋੜ ਤੇ ਉੱਪਰ ਉਹਦੀ ਇਨਕਮ ਆ। 10-10 ਕਿੱਲਿਆਂ ਦੇ ਟੱਕ ਬਣਾਏ, 32 ਮੋਟਰਾਂ ਦੇ ਕਨੈਕਸ਼ਨ ਕਰਾਏ। ਇੱਕ ਗੁਰਦੁਆਰੇ ਦੀ ਦਾਸਤਾਨ ਆ, ਜਿੱਥੇ ਵੀ ਗਿਆ ਉੱਥੇ ਚਾਹੇ 2 ਮਹੀਨੇ ਰਿਹਾ ਚਾਹੇ 4 ਰਿਹਾ, ਉਹਦੇ ਹਿਸਾਬ ਨਾਲ ਉੱਥੇ ਕੰਮ ਹੋਇਆ। ਮੈਨੂੰ ਇਹ ਆਫਰ ਸੀ, ਦੋ ਧਿਰਾਂ ਠੇਕੇ ਤੇ ਜ਼ਮੀਨ ਲੈਂਦੀਆਂ ਸੀ, ਉਹ ਬੰਦਾ ਅੱਜ ਆਪਣੇ ਨਾਲ ਨਹੀਂ ਆਇਆ। ਇਹ ਆਫਰ ਸੀ ਵੀ ਤੂੰ ਲੱਖ ਲੱਖ ਰੁਪਈਆ ਸਾਤੋਂ ਦੋਨਾਂ ਤੋਂ ਲੈ ਲਾ, ਤੂੰ ਨਾ ਟੱਕ ਬਣਾ ਨਾ ਕਨੈਕਸ਼ਨ ਕਰਾ, ਏਦਾਂ ਹੀ ਜ਼ਮੀਨ ਇਸੇ ਤਰ੍ਹਾਂ ਹੀ ਠੇਕੇ ਤੇ ਚੜਾ ਦੇ। ਟੱਕ ਵੀ ਬਣਾਏ, ਮੋਟਰਾਂ ਵੀ ਲਵਾਈਆਂ। 6 ਮਹੀਨਿਆਂ 'ਚ 32 ਕਨੈਕਸ਼ਨ ਚਾਲੂ ਕਰਾ ਕੇ 25 ਮੋਟਰਾਂ ਦੇ ਕੋਠੇ ਪਾ ਕੇ, ਹਾਲਾਂਕਿ ਇਲਜ਼ਾਮ ਵੀ ਲੱਗੇ ਕਿ ਇੱਟਾਂ ਲੈ ਗਿਆ ਜੀ ਇਹ ਘਰ, ਇਹ ਜੀ ਰੇਤਾ ਲੈ ਗਿਆ ਜੀ ਘਰ, ਹਨਾ। ਤੇ ਜਾਣੀ ਬਹੁਤ ਕੁਝ ਸਹਾਰਿਆ। ਜਦੋਂ ਤੁਸੀਂ ਕਿਸੇ ਨਾਲ ਟੱਕਰ ਲਾਓਗੇ, ਜਦੋਂ ਤੁਸੀਂ ਕਿਸੇ ਦੀ ਇੱਛਾ ਦੇ ਉਲਟ ਕੰਮ ਕਰੋਗੇ, ਤਾਂ ਤੁਹਾਨੂੰ ਉਹਦੇ ਲਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਹੀ ਪੈਣਾ। ਇਹ ਮੰਨ ਕੇ ਚੱਲੋ, ਆਪਣਾ ਨਿਸ਼ਾਨਾ ਰੱਖੋ, ਨਿਸ਼ਾਨੇ ਨੂੰ ਮਿੱਥ ਕੇ ਚੱਲੋ। ਮਹਾਰਾਜ ਨੇ ਮੇਰਾ ਨਿਸ਼ਾਨਾ ਪੂਰਾ ਕੀਤਾ। ਮੈਂ ਅੱਜ ਇਸ ਬਹੁਤ ਹੀ ਵਕਾਰੀ ਸੰਸਥਾ ਤੋਂ ਆਪਣੀ ਸਰਵਿਸ ਪੂਰੀ ਕਰਕੇ ਰਿਟਾਇਰ ਹੋ ਰਿਹਾ। ਮੇਰੀ ਖੁਸ਼ੀ ਦੀ ਕੋਈ ਹੱਦ ਨਹੀਂ, ਮੈਂ ਬਹੁਤ ਖੁਸ਼ ਹਾਂ। ਤੇ ਮੈਂ ਪਰਿਵਾਰਕ ਤੌਰ ਤੇ, ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਬਹੁਤ ਸੰਤੁਸ਼ਟ ਹਾਂ। ਮੇਰੇ ਪਿੰਡੋਂ ਮੇਰੇ ਨਾਲ ਸਰਦਾਰ ਕੋਮਲਪ੍ਰੀਤ ਸਿੰਘ ਨੰਬਰਦਾਰ ਸਾਹਿਬ ਆਏ ਨੇ। ਮੈਂ ਹਰ ਰੰਗ ਮਾਣਿਆ, ਸਰਪੰਚੀ ਵੀ ਕੀਤੀ ਆ, ਪੂਰੀ ਛਿੱਤਰ ਨਾਲ ਕੀਤੀ ਆ, ਨੰਬਰਦਾਰੀ ਵੀ ਕਰਦਾ, ਡਿਪੂ ਹੋਲਡਰ ਵੀ ਆ, ਮਾਰਕੀਟ ਕਮੇਟੀ ਦਾ ਮੈਂਬਰ ਵੀ ਰਿਹਾ। ਤੇ ਜਾਣੀ ਕਿਸੇ ਦੀ ਆਪਾਂ ਨੂੰ ਪਰਵਾਹ ਨਹੀਂ ਕਿਸੇ ਦੀ, ਨਾ ਪਿੰਡ 'ਚ ਕੀਤੀ ਆ, ਨਾ ਬਾਹਰ ਕੀਤੀ ਆ, ਨਾ ਮਹਾਰਾਜ ਕਰਾ, ਪਰ ਆਪਦਾ ਨਿਸ਼ਾਨਾ ਮਿੱਥ ਕੇ ਚੱਲਿਆ ਹੋਇਆ। ਮੈਂ ਆਪਣੀ ਜ਼ਿੰਦਗੀ ਤੋਂ ਮਾਨਸਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਪੂਰੀ ਤਰ੍ਹਾਂ ਸੰਤੁਸ਼ਟ ਹਾਂ। ਮੈਨੂੰ ਕਿਸੇ ਚੀਜ਼ ਦੀ ਇਸ ਟਾਈਮ ਕੋਈ ਭੁੱਖ ਨਹੀਂ। ਮੇਰੇ ਬੱਚੇ ਵੀ ਸੈੱਟ ਨੇ, ਮੇਰਾ ਪਰਿਵਾਰ ਵੀ ਸੈੱਟ ਆ। ਮੈਂ ਬਗੈਰ ਕਿਸੇ ਮੈਡੀਕਲ ਮੈਡੀਸਨ ਤੋਂ ਜ਼ਿੰਦਗੀ, ਮੇਰਾ ਪਰਿਵਾਰ ਵੀ, ਮੈਂ ਵੀ ਜੀ ਰਿਹਾ। ਇਹ ਤੋਂ ਵੱਡੀ ਬੰਦੇ ਨੂੰ ਕੋਈ ਖੁਸ਼ੀ ਨਹੀਂ ਹੁੰਦੀ। ਮੈਂ ਕਹਿੰਦਾ ਵੀ ਜੋ ਮੈਂ ਆਪਣੇ ਤੌਰ ਤੇ ਕੀਤਾ, ਮੈਨੂੰ ਉਹਦਾ ਫਲ ਇਹ ਮਿਲਿਆ ਕਿ ਮੈਂ ਮਾਨਸਿਕ ਤੌਰ ਤੇ ਸੰਤੁਸ਼ਟ ਹਾਂ। ਕੋਈ ਬੰਦਾ ਮਾਨਸਿਕ ਤੌਰ ਤੇ ਸੰਤੁਸ਼ਟ ਨਹੀਂ ਹੋ ਸਕਦਾ, ਸੰਤੁਸ਼ਟ ਉਹੀ ਹੋ ਸਕਦਾ ਜਿਹੜਾ ਬੰਦਾ ਆਪਦਾ ਨਿਸ਼ਾਨਾ ਮਿੱਥ ਕੇ ਚੱਲੇ ਤੇ ਉਹਨੂੰ ਪੂਰਾ ਕਰਨ ਦਾ ਟੀਚਾ ਰੱਖੇ। ਮੈਂ ਤੁਹਾਡਾ ਸਾਰਿਆਂ ਦਾ, ਸਕੱਤਰ ਸਾਹਿਬ ਤੁਹਾਡਾ, ਸਰਦਾਰ ਪ੍ਰਤਾਪ ਸਿੰਘ ਜੀ ਦਾ, ਸਰਦਾਰ ਸਤਵੀਰ ਸਿੰਘ ਜੀ ਦਾ, ਸਰਦਾਰ ਕੇਵਲ ਸਿੰਘ ਜੀ ਬਾਦਲ ਜਗਾਲ ਸਾਹਿਬ ਦਾ, ਮੈਂ ਤੁਹਾਡਾ ਸਾਰਿਆਂ ਦਾ, ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਇਸ ਖੁਸ਼ੀ ਦੇ ਮੌਕੇ ਤੇ ਸ਼ਰੀਕ ਹੋਏ ਹੋ। ਮੈਨੂੰ ਬਹੁਤ ਖੁਸ਼ੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।